ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਸਰਕਾਰ ਵੱਲੋਂ ਹਰ ਸਾਲ ਮਨਾਈ ਜਾਂਦੀ ਧੀਆਂ ਦੀ ਲੋਹੜੀ ਦੇ ਤਹਿਤ ਸਿਹਤ ਅਤੇ ਪਰਿਵਾਰ ਭਲਾਈ, ਮੈਡੀਕਲ ਸਿੱਖਿਆ ਤੇ ਖੋਜ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਅਗਵਾਈ ਦੇ ਵਿੱਚ ਸੁਸ਼ੀਲ ਪੈਲੇਸ ਪਟਿਆਲਾ ਦੇ ਵਿੱਚ ਰਾਜ ਪੱਧਰੀ ਸਮਾਗਮ ਕਰਵਾਇਆ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਜਦੋਂ ਘਰਾਂ ਦੇ ਵਿੱਚ ਧੀਆਂ ਖੁਸ਼, ਸੁਰੱਖਿਅਤ ਅਤੇ ਤੰਦਰੁਸਤ ਹੋਣਗੀਆਂ ਤਾਂ ਹੀ ਪੰਜਾਬ ਸੱਚਮੁੱਚ ਰੰਗਲਾ ਬਣੇਗਾ। ਇਸ ਮੌਕੇ ਧੀਆਂ ਦੇ ਸਨਮਾਨ ਦੇ ਨਾਲ ਨਾਲ ਲਿੰਗ ਸਮਾਨਤਾ, ਧੀਆਂ ਦੀ ਸਿਹਤ, ਨਸ਼ਾ ਮੁਕਤ ਸਮਾਜ ਦਾ ਮਜ਼ਬੂਤ ਸੰਦੇਸ਼ ਦਿੱਤਾ ਗਿਆ। ਇਸ ਮੌਕੇ ਤੇ ਇਕਵੰਜਾ ਨਵਜੰਮੀਆਂ ਬੱਚੀਆਂ, ਛੇ ਏਐਨਐਮ, ਦਸ ਆਸ਼ਾ ਵਰਕਰਾਂ ਅਤੇ ਅੱਠ ਰਾਸ਼ਟਰੀ ਪੱਧਰ ਦੀਆਂ ਖਿਡਾਰਨਾਂ ਸਮੇਤ ਵਿਦਿਆਰਥਣਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਹੀ ਇੱਕ ਸੌ ਸੱਠ ਆਸ਼ਾ ਵਰਕਰਾਂ ਨੂੰ ਸਰਦੀ ਤੋਂ ਬਚਾਅ ਲਈ ਗਰਮ ਸਟਾਲ ਵੀ ਵੰਡੇ ਗਏ।
ਲੱਖ ਲੱਖ ਵਧਾਈ ਦਿੰਦਾ ਲੋਹੜੀ ਦੀ ਔਰ ਮਾਘੀ ਦੀ। ਔਰ ਸਾਡੇ director family welfare doctor Aditi ਜੀ, ਸਾਡੇ ਸਿਵਲ ਸਰਜਨ ਡਾਕਟਰ ਜਸਵਿੰਦਰ ਜੀ, ਸੰਜੇ ਕਾਮਰਾ ਜੀ ਮੈਡੀਕਲ ਸੁਪਰਡੈਂਟ, ਔਰ ਸਾਡੇ district family planning officer Kohli ਸਾਹਿਬ ਵਰਿੰਦਰ ਜੀ, ਜਸਵੀਰ ਗਾਂਧੀ ਜੀ, ਔਰ ਸਾਡੇ ਸਾਰੇ ਕੌਂਸਲਰ ਔਰ ਬਹੁਤ ਸਾਰੀਆਂ ਸਾਡੀਆਂ ਲੇਡੀ ਕੌਂਸਲਰ ਜੋ ਇੱਥੇ ਆਈਆਂ, ਜਿੰਨੇ ਸਾਡੇ ਵਿਮਨ ਵਿੰਗ ਦੀਆਂ ਲੇਡੀਜ਼ ਔਰ ਉਚੇਚੇ ਤੌਰ ਦੇ ਉੱਤੇ ਸਭ ਤੋਂ ਜ਼ਿਆਦਾ ਜਿਹੜੀਆਂ ਆਸ਼ਾ ਵਰਕਰਸ ਔਰ A N Ms, multipurpose health worker female, ਉਹਨਾਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ। ਔਰ ਪੰਜਾਬ ਸਰਕਾਰ ਇਹ ਜਿਹੜੀ ਧੀਆਂ ਦੀ ਲੋਹੜੀ ਇਹ ਮਨਾਣੀ ਸ਼ੁਰੂ ਕੀਤੀ ਹੈ, ਮੈਨੂੰ ਬੜੀ ਖੁਸ਼ੀ ਹੈ ਕਿ ਇਸ ਵਾਰ ਮੈਂ ਹੁਣ ਤੱਕ ਦਸ ਫੰਕਸ਼ਨ ਅਟੈਂਡ ਕੀਤੇ ਹੋਣੇ ਲੋਹੜੀ ਦੇ, ਤੇ ਉਹਨਾਂ ਦੇ ਵਿੱਚੋਂ ਅੱਠ ਫੰਕਸ਼ਨ ਉਹ ਸੀ ਜਿਨ੍ਹਾਂ ਦੇ ਧੀ ਸੀ, ਉਹਨਾਂ ਨੇ ਧੀ ਦੀ ਲੋਹੜੀ ਰੱਖੀ ਹੋਈ ਸੀ। ਪਹਿਲਾਂ ਮੁੰਡਿਆਂ ਦੀ ਕਰਦੇ ਹੁੰਦੇ ਸੀ। ਇਹਦਾ ਅਸਰ ਆਉਣਾ ਸ਼ੁਰੂ ਹੋ ਗਿਆ, ਲੋਕਾਂ ਨੇ ਵੀ ਧੀਆਂ ਦੀਆਂ ਲੋਹੜੀਆਂ ਮਨਾਉਣੀਆਂ ਸ਼ੁਰੂ ਕਰਤੀਆਂ। ਇਹਦਾ ਮਕਸਦ ਇਹ ਹੈ ਕਿ ਧੀਆਂ ਬਾਰੇ, ਉਹਨਾਂ ਦੀ ਸਿਹਤ ਬਾਰੇ, ਉਹਨਾਂ ਨੂੰ ਚੰਗੀ ਖੁਰਾਕ। ਇਹ ਗੱਲ ਮੇਰੇ ਨਾਲ ਥੋੜ੍ਹੀ ਜਿਹੀ ਮੇਰੇ ਵਾਸਤੇ ਚਿੰਤਾ ਦਾ ਵਿਸ਼ਾ ਵੀ ਹੈ ਕਿ ਇੱਕ ਨੈਸ਼ਨਲ ਲੈਵਲ ਦੇ ਉੱਤੇ ਸਾਰੇ ਰਾਜਾਂ ਦੇ ਵਿੱਚ ਜਦੋਂ ਲੇਡੀਜ਼ ਦਾ ਹੀਮੋਗਲੋਬਿਨ ਚੈੱਕ ਕੀਤਾ ਗਿਆ ਤਾਂ ਪੰਜਾਬ ਦੇ ਵਿੱਚ ਸਤਵੰਜਾ ਪਰਸੈਂਟ, ਕਿਤੇ ਸੱਠ ਪਰਸੈਂਟ ਉਹਨਾਂ ਵਿੱਚ ਖੂਨ ਦੀ ਕਮੀ ਹੈ। ਇਹ ਨਹੀਂ ਹੋਣੀ ਚਾਹੀਦੀ। ਬੱਚਿਆਂ ਦੇ ਵਿੱਚ ਸੱਤਰ ਪਰਸੈਂਟ ਤੱਕ ਜਿਹੜੇ ਬੱਚੇ ਆ ਉਹ ਅਨੀਮਿਕ ਹੈ। ਇਹ ਜਿਹੜੀਆਂ ਕੁੜੀਆਂ ਖੜੀਆਂ ਮਾਤਾ ਕੌਸ਼ੱਲਿਆ ਵਾਲੀਆਂ, ਇਹਨਾਂ ਨੇ ਬਹੁਤ ਵਧੀਆ ਮੈਸੇਜ ਦਿੱਤਾ। ਇੱਕ ਵਾਰ ਜ਼ੋਰਦਾਰ ਤਾਲੀਆਂ ਇਹਨਾਂ ਵਾਸਤੇ। ਲੈ ਬੇਟੇ, ਸ਼ਰਮਾਈਓ ਨਾ। ਜਿਹਨਾਂ ਦਾ ਹੀਮੋਗਲੋਬਿਨ ਚੌਦਾਂ ਤੋਂ ਉੱਪਰ ਹੈ, ਹੱਥ ਖੜਾ ਕਰੋ। ਕੋਈ ਵੀ ਨਹੀਂ, ਇੱਕ ਵੀ ਨਹੀਂ। ਜਿਹਨਾਂ ਦਾ ਤੇਰਾਂ ਤੋਂ ਉੱਪਰ ਹੈ, ਬਾਰਾਂ ਤੋਂ ਉੱਪਰ ਆ ਦੋ ਤਿੰਨ ਹੈ। ਜਿਨ੍ਹਾਂ ਦਾ ਦਸ ਜਾਂ ਦਸ ਤੋਂ ਘੱਟ ਹੈ, ਉਹ ਹੱਥ ਖੜਾ ਕਰੋ।
ਦੇਖੋ, ਜਿਹੜੀਆਂ ਕੁੜੀਆਂ ਸਾਡੀਆਂ ਸਿਹਤ ਮਹਿਕਮੇ 'ਚ ਹੈ, ਆਸ਼ਾ ਵਰਕਰ ਤੋਂ ਲੈ ਕੇ A N M, staff nurses, even lady doctors, ਉਹ ਰੋਲ ਮਾਡਲ ਹੈ ਬਾਕੀ ਸਾਰੀਆਂ ਔਰਤਾਂ ਵਾਸਤੇ। ਔਰ ਹੁਣ ਤੁਹਾਡੀ ਜਿਹੜੀ ਪ੍ਰੈਗਨੈਂਸੀ ਕੇਅਰ ਵੀ ਹੈ, ਉਹ ਮੁਹੱਲਾ ਕਲੀਨਿਕ ਦੇ ਵਿੱਚ, ਇਹਨਾਂ ਨੇ ਮੁਹੱਲਾ ਕਲੀਨਿਕ ਦੀ ਮਸ਼ਹੂਰੀ ਤਾਂ ਕੀਤੀ ਹੈ, ਉਹਦਾ ਫਾਇਦਾ ਵੀ ਉਠਾਓ। ਹਰ ਇੱਕ ਲੜਕੀ ਨੂੰ ਜਿਹੜੀ ਸਕੂਲ 'ਚ ਪੜ੍ਹਦੀ ਹੈ, ਇਹ ਮੈਸੇਜ ਹਰ ਸਕੂਲ ਤੱਕ, ਹਰ ਪਿੰਡ ਤੱਕ ਲੈ ਕੇ ਜਾਣਾ ਕਿ ਜਿਹੜੀ ਵੀ ਲੜਕੀ ਜਦੋਂ ਉਹ ਪਲੱਸ ਟੂ ਕਰਕੇ ਨਿਕਲੇ ਤਾਂ ਉਹਦਾ ਹੀਮੋਗਲੋਬਿਨ ਚੌਦਾਂ ਤੋਂ ਜ਼ਿਆਦਾ ਹੋਣਾ ਚਾਹੀਦਾ। ਉਹਦੇ ਵਿੱਚ ਆਪਾਂ ਖੁਰਾਕ ਸਹੀ ਲੈਣੀ ਹੈ। ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਭੁੱਖਮਰੀ ਵਾਲੀ ਹਾਲਤ ਹੈ। ਸਬਜ਼ੀਆਂ ਅਕਸਰ ਮਿਲ ਜਾਂਦੀਆਂ, ਸਾਗ ਅਕਸਰ ਮਿਲ ਜਾਂਦਾ, ਪਾਲਕ, ਸਾਗ, ਪੱਤੇ ਵਾਲੀਆਂ ਸਬਜ਼ੀਆਂ, ਹੋਰ ਵੀ ਜਿਹੜੀਆਂ ਤੁਹਾਡੀਆਂ ਗੋਭੀ ਜਾਂ ਹੋਰ ਜਿਹੜੀਆਂ ਸਬਜ਼ੀਆਂ, ਔਰ ਜਿਹੜੇ ਫਲ ਫਰੂਟ ਵੀ ਆ, ਜਾਮਣਾ, ਬੇਰ। ਇੱਕ ਤਾਂ ਆਪਾਂ ਲਾਣੇ ਘੱਟ ਕਰਤੇ ਤੇ ਦੂਜਾ ਆਪਾਂ ਖਾਣੇ ਘੱਟ ਕਰਤੇ। ਗੁੜ, ਛੋਲੇ, ਮਤਲਬ ਇਹ ਜਿਹੜੀਆਂ ਦੇਸੀ ਚੀਜ਼ਾਂ ਹੈਗੀਆਂ, ਇਹਨਾਂ ਨੂੰ ਆਪਾਂ ਛੱਡੀਏ ਨਾ। ਇਹਦੇ ਨਾਲ ਨਾਲ ਜਿੰਨੀਆਂ ਆਸ਼ਾ ਵਰਕਰਸ ਬੈਠੀਆਂ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜੇ ਪਿੰਡ ਦੇ ਵਿੱਚ, ਮੁਹੱਲੇ ਦੇ ਵਿੱਚ ਕਿਹੜੀ ਔਰਤ ਗਰਭਵਤੀ ਹੈ, ਕਿਹੜੀ ਔਰਤ ਦੇ ਪਹਿਲਾਂ ਕੁੜੀ ਇੱਕ ਹੈ ਜਾਂ ਦੋ ਆ ਤੇ ਸੋਚ ਰਹੀ ਹੈ ਕਿ ਹੁਣ ਮੈਂ ਤੀਜੇ ਦਾ ਟੈਸਟ ਕਰਾਉਣਾ, ਉਸ ਤੋਂ ਬਾਅਦ ਜਿਹੜੀ ਫੀਮੇਲ ਫੀਟੀਸਾਈਡ ਹੋਣੀ ਹੈ, ਇਹ ਪਤਾ ਹੁੰਦਾ। ਤੇ ਇਹਦੇ ਵਾਸਤੇ ਆਪਾਂ ਜ਼ਰੂਰ ਬੇਨਤੀ ਕਰੀਏ ਕਿ ਆਪਾਂ ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰੀਏ ਕਿ ਜਿਹੜੀਆਂ ਅੱਜ ਕੱਲ੍ਹ ਧੀਆਂ ਹੈਗੀਆਂ, ਉਹ ਬੱਚਿਆਂ ਤੋਂ, ਮੁੰਡਿਆਂ ਤੋਂ ਕਿਸੇ ਤਰ੍ਹਾਂ ਵੀ ਪਿੱਛੇ ਨਹੀਂ ਹੈ ਪੜ੍ਹਾਈ ਵਿੱਚ। ਜੇ ਆਪਾਂ ਕੋਈ ਕੋਈ ਰਿਜ਼ਲਟ ਚੱਕ ਲਓ ਤੁਸੀਂ ਕਿਸੇ ਇੰਟਰਵਿਊ ਦਾ, ਦਸਵੀਂ ਦਾ, ਬਾਰ੍ਹਵੀਂ ਦਾ, ਬੀਏ ਦਾ, ਆਈਏਐਸ ਦਾ, ਜੱਜਾਂ ਦਾ, ਉਹਦੇ ਵਿੱਚ ਉੱਪਰਲੀਆਂ ਦਸਾਂ ਦੇ ਵਿੱਚੋਂ ਘੱਟੋ ਘੱਟ ਸੱਤ ਅੱਠ ਕੁੜੀਆਂ ਹੋਣਗੀਆਂ, ਇੱਕ ਜਾਂ ਦੋ ਮੁੰਡੇ ਹੋਣਗੇ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।